ਹਾਂਜੀ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅੱਜ ਆਪਾਂ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰ ਰਹੇ ਹਾਂ। ਉਹ ਆ ਤੁਹਾਡੀ ਸਿਹਤ ਨਾਲ ਸੰਬੰਧਿਤ। ਜਿਨ੍ਹਾਂ ਨੂੰ ਕੋਈ ਵੀ ਸਿਹਤ ਸੰਬੰਧੀ ਪ੍ਰੋਬਲਮ ਆ, ਉਹ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਵੱਧ ਤੋਂ ਵੱਧ ਇਸ ਨੂੰ ਲੋਕਾਂ ਤੱਕ ਪਹੁੰਚਾਇਓ, ਤਾਂ ਕਿ ਉਹਨਾਂ ਦੀ ਕੋਈ ਵੀ ਸਿਹਤ ਨਾਲ ਸੰਬੰਧਿਤ ਸਮੱਸਿਆ ਉਹ ਦੂਰ ਹੋ ਸਕੇ। ਇਹ ਆਮ ਹੀ ਤੁਸੀਂ ਦੇਖਿਆ ਹੋਣਾ ਵੀ ਜਿਹੜੇ ਨਿਹੰਗ ਸਿੰਘ ਹੈ, ਖਾਲਸੇ ਆ, ਉਹ ਬਹੁਤ ਘੱਟ ਬਿਮਾਰ ਹੁੰਦੇ ਆ। ਕਿਉਂ ਘੱਟ ਬਿਮਾਰ ਹੁੰਦੇ ਆ? ਉਹਦੇ ਪਿੱਛੇ ਕਾਰਨ, ਉਹਦੇ ਪਿੱਛੇ ਇੱਕ ਲੌਜਿਕ ਹੈ। ਉਹਦੇ ਪਿੱਛੇ ਲੌਜਿਕ ਹੈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਾਂ ਨੂੰ ਇੱਕ ਸਰਬਲੋਹ ਨਾਂ ਦਾ ਵਰਦਾਨ ਦਿੱਤਾ। ਜਦੋਂ ਗੁਰੂ ਸਾਹਿਬ ਨੇ ਖੰਡਾ ਔਰ ਸਰਬਲੋਹ ਦੇ ਬਾਟੇ 'ਚ ਅੰਮ੍ਰਿਤ ਛਕਾਇਆ ਸੀ, ਔਰ ਉਹ ਸਰਬਲੋਹ ਦੇ ਨਿਹੰਗ ਜਿਹੜੇ ਉਹ ਸਰਬਲੋਹ ਦਾ ਇਸਤੇਮਾਲ ਕਰਦੇ ਆ। ਸਰਬਲੋਹ ਦੇ ਵਿੱਚ ਉਹ ਜਦੋਂ ਰਗੜਾ ਪੀਂਦੇ ਆ, ਸਰਬਲੋਹ ਦਾ ਇਸਤੇਮਾਲ ਕਰਦੇ ਉਹ। ਤਾਂ ਜਦੋਂ ਮੈਂ ਵੀ ਉਹਦੇ ਬਾਰੇ ਬਹੁਤ ਵਾਰੀ ਸੁਣਿਆ ਵੀ ਜਦੋਂ ਉਹਦਾ ਉਹ ਆਇਰਨ ਦੀ ਕਮੀ ਨੂੰ ਪੂਰਾ ਕਰਦਾ, ਆਪਣੇ ਸਰੀਰ 'ਚ ਕੋਈ ਵੀ ਰੋਗ ਆ, ਬਿਮਾਰੀ ਆ, ਕੋਈ ਵੀ ਪ੍ਰੋਬਲਮ ਆ, ਉਹਨੂੰ ਦੂਰ ਕਰਦਾ, ਤਾਂ ਮੈਂ ਉਹਦਾ ਇਸਤੇਮਾਲ ਕੀਤਾ। ਮੇਰਾ HB ਬਹੁਤ ਘੱਟ ਸੀਗਾ, ਮੇਰਾ ਹੀਮੋਗਲੋਬਿਨ 11.5 ਗ੍ਰਾਮ ਸੀਗਾ ਅਤੇ ਅੱਜ ਮੇਰਾ ਹੀਮੋਗਲੋਬਿਨ 14.5 ਆ, 14.5 ਗ੍ਰਾਮ ਮੇਰੇ 'ਚ ਉਹ ਹੀਮੋਗਲੋਬਿਨ ਹੋ ਗਿਆ। ਤਾਂ ਉਹਦੇ ਪਿੱਛੇ ਰੀਜ਼ਨ ਕੀ ਸੀਗਾ? ਉਹਦੇ ਪਿੱਛੇ ਰੀਜ਼ਨ ਆ ਸਰਬਲੋਹ। ਮੇਰੇ ਕੋਲੇ ਦੋ ਸਰਬਲੋਹ ਦੇ ਬਾਟੇ ਆ। ਇਸ ਬਾਟੇ 'ਚ ਮੈਂ ਸਵੇਰੇ ਚਾਹ ਪਾਣੀ, ਸਵੇਰੇ ਉੱਠ ਕੇ ਪਹਿਲਾਂ ਪਾਣੀ ਪੀਣਾ, ਚਾਹ ਪੀਣੀ, ਪੂਰਾ ਦਿਨ ਮੈਂ ਇਹਦਾ ਇਸਤੇਮਾਲ ਕਰਦਾ। ਪਾਣੀ, ਚਾਹ, ਜੋ ਵੀ ਕੁਛ ਇਹਦੇ ਵਿੱਚ ਮੈਂ ਪੀਣਾ ਹੁੰਦਾ। ਤਾਂ ਇਹਦੇ ਵਿੱਚ ਕੀ ਹੈ, ਜਦੋਂ ਆਪਾਂ ਚਾਹ ਪਾਉਂਦੇ ਹਾਂ, ਚਾਹ ਦਾ ਰੰਗ ਥੋੜ੍ਹਾ ਜਿਹਾ ਕਾਲਾ ਹੋ ਜਾਂਦਾ, ਦਾਲਾਂ ਪਾਉਂਦੇ ਹਾਂ, ਦਾਲੇ ਦਾ ਰੰਗ ਵੀ ਥੋੜ੍ਹਾ ਜਿਹਾ ਕਾਲਾ ਹੋ ਜਾਂਦਾ, ਤਾਂ ਇਹ ਲੋਹਾ ਆਪਣੇ ਅੰਦਰ ਜਾਂਦਾ। ਤਾਂ ਉਹ ਨਿਹੰਗ ਸਿੰਘ ਵੀ ਇਸ ਚੀਜ਼ ਦਾ ਇਸਤੇਮਾਲ ਕਰਦੇ ਆ। ਇਹਨੂੰ ਤੁਸੀਂ ਅਪਣਾਓ ਤਾਂ ਇਹਦੇ ਨਾਲ ਤੁਹਾਡੀ ਸਿਹਤ ਵਿੱਚ ਬਹੁਤ ਜ਼ਿਆਦਾ ਫਰਕ ਮਿਲੂਗਾ, ਬਹੁਤ ਜ਼ਿਆਦਾ। ਕੋਈ ਵੀ ਤਰ੍ਹਾਂ ਦੀ ਪ੍ਰੋਬਲਮ ਆ ਜਿਹਨੂੰ ਜੜ੍ਹ ਤੋਂ ਨਹੀਂ ਖਤਮ ਕੀਤਾ ਜਾ ਸਕਦਾ, ਉਸ ਬਿਮਾਰੀ ਨੂੰ ਇਹਦੇ ਰੈਗੂਲਰ ਯੂਜ਼ ਦੇ ਨਾਲ ਤੁਸੀਂ ਜੜ੍ਹ ਤੋਂ ਖਤਮ ਕਰ ਸਕਦੇ ਹੋ। ਇਹਦੇ ਨਾਲ ਦਾ ਮੇਰੇ ਕੋਲ ਇੱਕ ਛੋਟਾ ਬਰਤਨ ਵੀ ਹੈ, ਆਹ ਦੇਖੋ, ਇਹ ਸਰਬਲੋਹ ਦੇ ਛੋਟਾ, ਉਹ ਵੱਡਾ ਬਾਟਾ ਸੀ, ਛੋਟਾ ਬਾਟਾ। ਇਹ ਮੇਰੀ ਕਿੱਟ ਵਿੱਚ ਹੁੰਦਾ ਹਮੇਸ਼ਾ, ਪਾਣੀ ਦੀ ਬੋਤਲ ਔਰ ਇੱਕ ਸਰਬਲੋਹ ਦਾ ਬਾਟਾ, ਦੋ ਕਿਤਾਬਾਂ ਹੁੰਦੀਆਂ ਮੇਰੇ ਨਾਲ। ਤਾਂ ਇਹਨੂੰ ਹਮੇਸ਼ਾ ਜਦੋਂ ਵੀ ਕਿਸੇ ਦੇ ਮੈਂ ਬੈਠਣਾ, ਕਿਤੇ ਰੈਸਟੋਰੈਂਟ 'ਚ ਬਹਿ ਗਏ ਜਾਂ ਕਿਸੇ ਦੋਸਤ ਦੇ ਕੋਲੇ ਚਲੇ ਗਏ, ਤਾਂ ਮੈਂ ਇਹਦੇ ਵਿੱਚ ਚਾਹ ਕੌਫੀ ਪੀਂਦਾ ਇਹਦੇ ਵਿੱਚ। ਤਾਂ ਇਸ ਨੇ ਮੇਰੀ ਸਿਹਤ ਵਿੱਚ ਬਹੁਤ ਜ਼ਿਆਦਾ ਚੇਂਜ ਲੈ ਕੇ ਆਂਦੇ। ਅੱਜ ਮੇਰਾ ਹੀਮੋਗਲੋਬਿਨ 14.5 ਗ੍ਰਾਮ ਆ ਅਤੇ ਮੈਂ ਅਗਰ ਮੈਨੂੰ ਲੱਗਦਾ ਵੀ 15-20 ਦਿਨ ਬਾਅਦ ਮੇਰਾ ਹੀਮੋਗਲੋਬਿਨ ਹੋਰ ਵਧੂ ਇਹਦੇ ਨਾਲ। ਤਾਂ ਬਹੁਤ ਹੀ ਵਧੀਆ ਚੀਜ਼ ਆ, ਤੁਸੀਂ ਇਸ ਨੂੰ ਅਪਣਾਓ। ਅਗਰ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਕਮੈਂਟ ਕਰੋ। Thank you.